ਅਸੀਂ सुविधा तुम्हें दे रहे हैं, कोई सुविधा का फायदा नहीं है। मैं भुगत रहा हूँ, सामने खड़ा हूँ, बच्चे का ना ही नहीं। मैंने जन्म सर्टिफिकेट बनाया, उसका ना ही नहीं उसमें, मैं की करना? मैं पठानकोट जाऊँ, मैं दुकान छोड़ के जाऊँगा? मेरी छोटी सी चाय की दुकान है, मैं जिससे बहुत ज़्यादा परेशान हूँ, बुजुर्ग बंदा हूँ मैं, हूँ मैं कित्थों जाना हो। चलिए, मान सरकार ने ये सुविधा दी है कि भाई घर बैठे तुम्हारे काम होंगे और पैसा कोई नहीं लगना। मैंने फीस भी दी है एक सौ साठ रुपये, मैंने रोड सर्विस चार्जिंग कर दिया बंदे को। मैं ये मांग करता हूँ कि भाई ये या तो सुविधा बंद कर दी जाए या सही ढंग से चलाया जाए, और नहीं तो इस सुविधा को मान सरकार से मेरी प्रार्थना विनती है हाथ जोड़ के कि भाई इस सुविधा को बंद कर दो।
ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਲੋਕਾਂ ਦੇ ਲਈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਸੀ ਦਸ ਸੌ ਛਿਆਸੀ, ਤੇ ਜਿੱਥੇ ਕਾਲ ਕਰਕੇ ਘਰ ਬੈਠੇ ਹੀ ਸਾਰੇ ਡਾਕੂਮੈਂਟਸ ਜਿਹੜੇ ਨੇ, ਦਸਤਾਵੇਜ਼ ਜਿਹੜੇ ਨੇ, ਉਹ ਲੋਕਾਂ ਦੇ ਘਰ ਬੈਠੇ ਹੀ ਉਹਨਾਂ ਨੂੰ ਮਿਲ ਜਾਣਗੇ। ਪਰ ਅਜਿਹਾ ਇੱਕ ਅ, ਕਾਰਨਾਮਾ ਜਿਹੜਾ ਹੈ ਉਹ ਸਰਨੇ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਕਿ ਅ, ਪੰਜਾਬ ਸਰਕਾਰ ਦੇ ਵੱਲੋਂ ਤੈਨਾਤ ਕੀਤੇ ਗਏ ਕਰਮਚਾਰੀਆਂ ਦੇ ਵੱਲੋਂ ਜਿੱਥੇ ਲੋਕਾਂ ਤੋਂ ਪੈਸੇ ਠੱਗੇ ਜਾ ਰਹੇ ਨੇ, ਪੈਸੇ ਵਸੂਲੇ ਜਾ ਰਹੇ ਨੇ, ਤੇ ਉੱਥੇ ਹੀ ਗਲਤ ਕਾਗਜ਼ਾਤ ਬਣਾਉਣ ਦਾ ਅ, ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਜਦਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਸੀ, ਜਿਸ ਦੇ ਉੱਤੇ ਫੋਨ ਕਰਕੇ ਇਸ ਅ, ਨੌਜਵਾਨ ਨੂੰ ਜਿਹੜਾ ਉਹ ਸੱਦਿਆ ਜਾਂਦਾ ਹੈ। ਤੇ ਸਰਨੇ ਵਿਖੇ ਇੱਕ ਘਟਨਾ ਜਿਹੜੀ ਹੈ ਉਹ ਵਾਪਰੀ ਹੈ, ਜਿੱਥੇ ਕਿ ਇੱਕ ਬੱਚੇ ਦਾ ਅ, ਜਨਮ ਸਰਟੀਫਿਕੇਟ ਬਣਾਉਣ ਦੇ ਲਈ ਜਿਹੜਾ ਹੈ ਉਹਨਾਂ ਵੱਲੋਂ ਅਪਲਾਈ ਕੀਤਾ ਜਾਂਦਾ ਹੈ, ਤੇ ਜਦੋਂ ਇਸ ਅ, ਕਰਮਚਾਰੀ ਦੇ ਵੱਲੋਂ ਇੱਥੇ ਪਹੁੰਚ ਕੇ ਇਹਨਾਂ ਤੋਂ ਪੈਸੇ ਵਸੂਲੇ ਜਾਂਦੇ ਨੇ, ਤੇਲ ਦੇ ਆਉਣ ਜਾਣ ਦਾ ਖਰਚਾ ਜਿਹੜਾ ਹੈ ਉਹ ਵਸੂਲਿਆ ਜਾਂਦਾ ਹੈ, ਤਾਂ ਫਿਰ ਹੈਲਪਲਾਈਨ ਨੰਬਰ ਜਾਰੀ ਕਰਨ ਦਾ ਕੋਈ ਮਤਲਬ ਜਿਹੜਾ ਉਹ ਨਹੀਂ ਰਹਿ ਜਾਂਦਾ। ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਹੁਮ ਹੁਮਾ ਕੇ ਅ, ਹਰ ਜਗ੍ਹਾ ਤੇ ਇਸ ਚੀਜ਼ ਦੇ ਬਾਰੇ ਜਿਹੜੀ ਹੈ ਗੱਲਬਾਤ ਕਹੀ ਜਾਂਦੀ ਹੈ ਕਿ ਸਾਡੇ ਵੱਲੋਂ ਜਿਹੜਾ ਹੈ ਆਮ ਜਨਤਾ ਨੂੰ ਸੁਵਿਧਾ ਦਿੱਤੀ ਜਾ ਰਹੀ ਹੈ, ਪਰ ਸੁਵਿਧਾ ਦੇ ਨਾਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਲਈ ਪਰੇਸ਼ਾਨੀ, ਕਿਤੇ ਨਾ ਕਿਤੇ ਦੁਵਿਧਾ ਜਿਹੜੀ ਹੈ ਉਹ ਜ਼ਰੂਰ ਦਿੱਤੀ ਜਾ ਰਹੀ ਹੈ, ਜਿਸ ਦੀ ਅ, ਜ਼ਿੰਦਾ ਮਿਸਾਲ ਜਿਹੜੀ ਹੈ ਉਹ ਸਰਨੇ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਗਲਤ ਦਸਤਾਵੇਜ਼ ਜਿਹੜੇ ਨੇ ਉਹ ਬਣਾਏ ਗਏ ਨੇ, ਤੇ ਉੱਥੇ ਹੀ ਅ, ਪਰਿਵਾਰ ਦੇ ਨਾਲ ਜਿਹੜੀ ਹੈ ਉਸ ਨੂੰ ਪਰਿਵਾਰ ਨੂੰ ਜਿਹੜਾ ਹੈ ਗਲਤ ਦਸਤਾਵੇਜ਼ ਬਣਾਉਣ ਤੋਂ ਬਾਅਦ ਵੀ ਉਹਨਾਂ ਦੀ ਮਦਦ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਖੱਜਲ ਖੁਆਰੀ ਜਿਹੜੀ ਹੈ ਉਹਨਾਂ ਦੀ ਉਹ ਹੋ ਰਹੀ ਹੈ। ਤੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਾਂਗੇ, ਅ, ਕੀ ਮੰਗ ਕਰਦੇ ਨੇ ਉਹ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤੇ ਕੀ ਕਹਿਣਾ ਚਾਹੁੰਦੇ ਨੇ ਇਸ ਮੌਕੇ ਤੇ ਉਹ, ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਇਸ ਤਰ੍ਹਾਂ ਮਾਨ ਸਰਕਾਰ ਵੱਲੋਂ ਇੱਕ ਦਸ ਸੌ ਛਿਹੱਤਰ ਨੰਬਰ ਚਲਾਇਆ ਗਿਆ ਕਿ ਤੁਸੀਂ ਆਪਣੇ ਕੋਈ ਵੀ ਸਰਟੀਫਿਕੇਟ, ਕੋਈ ਵੀ ਕੋਈ ਦੀ ਸੁਵਿਧਾ ਜਿਹੜੀਆਂ ਤੁਹਾਨੂੰ ਕੋਈ ਕਾਗਜ਼ ਪੱਤਰ ਦੀਆਂ, ਉਹਦੀ ਘਰ ਬੈਠੇ ਬਣਵਾ ਸਕਦੇ ਹੋ। ਚਲੋ, ਬਹੁਤ ਧੰਨਵਾਦ ਸਰਕਾਰ ਦਾ ਵੀ ਇਹੋ ਜਿਹਾ ਉਪਰਾਲਾ, ਜਿੱਦਾਂ ਕਈ ਲੋਕੀ ਨਹੀਂ ਜਾ ਸਕਦੇ, ਦਫ਼ਤਰਾਂ 'ਚ ਖੱਜਲ ਹੁੰਦੇ ਆ। ਤੇ ਉਹਦੇ ਨਾਲ ਜਦੋਂ ਇਹਨਾਂ ਨੇ ਬਣਾਇਆ, ਸਾਡੇ ਨਜ਼ਦੀਕੀ ਦੁਕਾਨਦਾਰ ਆ ਵਿਚਾਰੇ, ਛੋਟੀ ਜਿਹੀ ਦੁਕਾਨ ਇਹਨਾਂ ਦੀ, ਬੱਚੇ ਦਾ ਜਨਮ ਸਰਟੀਫਿਕੇਟ ਬਣਾਇਆ। ਉਹ ਜਨਮ ਸਰਟੀਫਿਕੇਟ ਦੇ ਵਿੱਚ ਬੱਚੇ ਦਾ ਜਿਹਦਾ ਬਣਾਇਆ ਉਹਦਾ ਨਾਮ ਹੀ ਹੈ ਨਹੀਂ। ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਫੋਨ ਕੀਤਾ, ਜਿਹੜਾ ਬੰਦਾ ਇਹਨਾਂ ਦੇ ਘਰ ਆਇਆ, ਚਲੋ ਸਰਕਾਰਾਂ ਦੇ ਕਹਿੰਦੀ ਸਿਰਫ ਫੀਸ ਲੈਣਗੇ, ਹੋਰ ਕੋਈ ਪੈਸਾ ਨਹੀਂ ਲੈਣਗੇ। ਉਹਨਾਂ ਨੇ ਇਹਨਾਂ ਕੋਲ ਫੀਸ ਵੀ ਲਈ ਔਰ ਐਕਸਟਰਾ ਚਾਰਜ ਲਏ ਕਿ ਮੈਂ ਗੁਰਦਾਸਪੁਰ ਤੋਂ ਆਇਆ, ਮੇਰਾ ਇੰਨਾ ਚਾਰਜ ਹੈ, ਰੋਡ ਹੈ। ਇੱਕ ਸੌ ਸੱਠ ਰੁਪਏ ਸ਼ਾਇਦ ਉਹਨਾਂ ਨੂੰ ਕਹਿੰਦੇ ਵੀ ਉਹ ਸਰਟੀਫਿਕੇਟ ਦੇ ਲਏ ਤੇ ਕੁਛ ਇੱਕ ਸੌ ਵੀਹ ਰੁਪਏ ਕੁਛ ਹੋਰ ਲਏ, ਟੋਟਲ ਕੋਈ ਦੋ ਸੌ ਅੱਸੀ ਕੁ ਰੁਪਏ ਲੈ ਲਏ ਇਹਨਾਂ ਕੋਲ। ਜਦੋਂ ਉਹਨੂੰ ਫੋਨ ਕੀਤਾ ਤੇ ਉਹ ਕਹਿੰਦਾ ਵੀ ਤੁਸੀਂ ਜਾਓ ਜੀ ਕਾਰਪੋਰੇਸ਼ਨ 'ਚ ਜਾਓ, ਕਮੇਟੀ ਘਰ ਜਾਓ ਜਾਂ ਤੁਸੀਂ ਉੱਥੇ ਜਾਓ। ਜੇ ਉੱਥੇ ਹੀ ਜਾਣਾ ਤੇ ਫਿਰ ਇਹੋ ਜਿਹੀਆਂ ਸੁਵਿਧਾ ਚਲਾਉਣ ਦਾ ਕੀ ਫਾਇਦਾ?
ਕਹਿ ਸਕਦੇ ਹਾਂ ਕਿ ਇਹਨਾਂ ਨੂੰ ਉੱਥੇ ਜਾਣਾ ਪਿਆ, ਫਿਰ ਪੈਸੇ ਖਰਚਣੇ ਪੈਣਗੇ।
ਹਾਂ, ਫੇਰ ਪੈਸੇ ਖਰਚਣੇ ਪੈਣੇ। ਇੱਕ ਪਰੇਸ਼ਾਨੀ ਜੀ, ਇੱਕ ਸਰਕਾਰ ਨੇ ਜੇ ਕੰਮ ਚਲਾਇਆ, ਤੁਹਾਨੂੰ ਪਰੇਸ਼ਾਨੀ ਨਾ ਹੋਏਗੀ, ਘਰ ਬੈਠੇ ਤੁਹਾਡੇ ਕੰਮ ਹੋਣਗੇ। ਇਹਨੇ ਵਿਚਾਰੇ ਆਪਣੀ ਦੁਕਾਨ ਛੱਡ ਕੇ ਜਾਂ ਕਿੱਥੇ ਖੱਜਲ ਹੋਣਗੇ, ਕਿਰਾਏ ਖਰਚਣਗੇ ਉੱਥੇ ਜਾ ਕੇ, ਨਾ ਕੋਈ ਪੁੱਛੇ। ਇਹ ਸਰਕਾਰਾਂ ਨੇ ਤਾਂ ਤਾਂ ਹੀ ਚਲਾਇਆ ਵੀ ਲੋਕਾਂ ਨੂੰ ਤੰਗੀ ਹੁੰਦੀ ਹੈ। ਜੇ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਤਾਂ ਫਿਰ ਇਹੋ ਜਿਹੀਆਂ ਸੁਵਿਧਾ ਦੇਣ ਦਾ ਕੀ ਫਾਇਦਾ?
ਜੀ, ਸਾਰੇ ਭਰਾਵਾਂ ਨੂੰ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਮਾਨ ਸਿੰਘ ਮੁਸਾਫਰ ਬੋਲਦਾ ਜੀ ਸਰਨੇ ਤੋਂ। ਮਾਨ ਸਰਕਾਰ ਦੀ ਸੇਵਾਵਾਂ ਜਿਹੜੀਆਂ ਜੀ ਹੈ ਤਾਂ ਠੀਕ, ਵਧੀਆ ਸੇਵਾਵਾਂ ਜੀ, ਘਰ ਘਰ ਜਾ ਕੇ ਜਿਹੜੇ ਲੋਕਾਂ ਦੀ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਪਰ ਇਹਦੇ ਵਿੱਚ ਥੋੜ੍ਹੀ ਜਿਹੀ ਕਮਜ਼ੋਰੀ ਇਹ ਹੈ ਜੀ, ਸਹੂਲਤਾਂ ਤਾਂ ਦੇਣ ਦੇ ਨੇ, ਪਰ ਉਹਦੇ ਵਿੱਚ ਕੋਈ ਨਾਂ ਦੀ ਕਮੀ, ਕੋਈ ਨਾ ਕੋਈ ਫਾਲਟ ਕਾਗਜ਼ਾਂ ਦੇ ਵਿੱਚ ਰਹਿ ਰਿਹਾ। ਸਾਡੇ ਇੱਕ ਸੱਜਣ ਹੈ ਜੀ ਆਪਣਾ ਸਰਨੇ ਤੋਂ, ਬਾਬਾ ਟੀ ਸਟਾਲ ਤੋਂ ਜੀ, ਉਹਨਾਂ ਦੇ ਬੱਚੇ ਦਾ ਵੀ ਸਰਟੀਫਿਕੇਟ ਬਣਿਆ ਜੀ। ਉਹਨਾਂ ਦੇ ਵੀ ਨਾਂ ਵਿੱਚੋਂ ਗਾਇਬ, ਬੱਚੇ ਦਾ ਨਾਂ ਹੀ ਗਾਇਬ ਹੈ। ਜਿਸ ਬੱਚੇ ਦਾ ਨਾਂ ਹੀ ਗਾਇਬ ਕਾਗਜ਼ ਦੇ ਵਿੱਚੋਂ, ਤਾਂ ਕਿੱਦਾਂ ਪਤਾ ਚੱਲੂ ਕਿ ਉਹਦਾ ਸਰਟੀਫਿਕੇਟ ਬਰਥ ਸਰਟੀਫਿਕੇਟ ਹੈ? ਇਸ ਵਾਸਤੇ ਆਹ ਜਿਹੜੇ ਹੁਣ ਨੁਮਾਇੰਦੇ ਆਏ ਜੀ, ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਪਠਾਨਕੋਟ ਆ ਕੇ ਇਹਨੂੰ ਠੀਕ ਕਰਾਓ। ਜੇ ਸਹੂਲਤਾਂ ਘਰ ਜਾ ਕੇ ਦੇਣੀਆਂ, ਪਠਾਨਕੋਟ ਠੀਕ ਕਰਾਉਣਾ, ਇਹ ਕੋਈ ਕੋਈ ਪਤਾ ਮਤਲਬ ਸਮਝ ਤੋਂ ਬਾਹਰ ਹੈ ਗੱਲ ਜੀ। ਇਸ ਵਾਸਤੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਆਹ ਜਿਹੜੀ ਮਤਲਬ ਆਹ ਜਿਹੜੀ ਥੋੜ੍ਹੀ ਪ੍ਰੋਬਲਮ ਆਉਣ ਡਈ ਹੈ ਜੀ, ਇਹਨਾਂ ਨੂੰ ਸੁਧਾਰਿਆ ਜਾਏ ਤਾਂ ਜੋ ਲੋਕੀ ਖੇਚਲ ਤੋਂ ਬਚ ਸਕਣ। ਸਕੀਮ ਤਾਂ ਸਹੀ ਹੈ ਜੀ, ਸਕੀਮ 'ਚ ਕੋਈ ਵੀ ਕਮੀ ਨਹੀਂ ਹੈ। ਮਾਨ ਸਰਕਾਰ ਨੇ ਜਿਹੜੀ ਸਕੀਮ ਚਲਾਈ ਹੈ, ਲੋਕਾਂ ਦੇ ਭਲੇ ਵਾਸਤੇ ਹੀ ਚਲਾਈ ਹੈ। ਲੇਕਿਨ ਜਿਹੜੀਆਂ ਭੇਡਾਂ ਅੱਗੇ ਬੈਠੀਆਂ, ਜਿਹੜੀਆਂ ਕੰਮ ਕਰਨਾ ਨਹੀਂ ਚਾਹੁੰਦੀਆਂ, ਉਹਨਾਂ ਮਤਲਬ ਬਦਨਾਮੀ ਦੇ ਉਸ ਸਤਰ 'ਤੇ ਲੈ ਗਈਆਂ ਨੇ। ਦੇਖੋ, ਸਰਕਾਰ ਨੂੰ ਟਾਈਮ ਕਿੰਨਾ ਰਹਿ ਗਿਆ, ਸਾਲ ਡੇਢ ਸਾਲ ਦੀ ਗੱਲ ਹੈ ਸਾਰੀ ਜੀ। ਲੇਕਿਨ ਉਹ ਤਾਂ ਕੰਮ ਠੀਕ ਕਰਦੇ ਪਏ, ਲੋਕਾਂ ਦੀ ਭਲਾਈ ਵਾਸਤੇ ਕਰਦੇ ਪਏ ਆ। ਚਲੋ ਲੋਕਾਂ ਨੂੰ ਥੋੜ੍ਹਾ ਜਿਹਾ ਮਤਲਬ ਘਰ ਬੈਠੇ ਸਹੂਲਤਾਂ ਮਿਲਣ, ਲੋਕੀ ਨਰਕ ਚੋਂ ਨਿਕਲ ਕੇ ਬਾਹਰ ਆਉਣ। ਲੇਕਿਨ ਆਹ ਜਿਹੜੀ ਭੇਡਾਂ ਬੈਠੀਆਂ ਦਫ਼ਤਰਾਂ ਦੇ ਵਿੱਚ, ਕੰਮ ਕਰਨਾ ਨਹੀਂ ਚਾਹੁੰਦੀਆਂ, ਪਾਰਟੀ ਨੂੰ ਬਦਨਾਮ, ਮਾਨ ਨੂੰ ਬਦਨਾਮ, ਮਤਲਬ ਕਿ ਇਹਨਾਂ 'ਤੇ ਸ਼ਿਕੰਜਾ ਕਸਿਆ ਜਾਏ ਤਾਂ ਜੋ ਜਿਹੜੇ ਲੋਕੀ ਦਰ ਦਰ ਖੱਜਲ ਹੋਣ ਡੇ ਨੇ। ਸਕੀਮਾਂ ਤਾਂ ਠੀਕ ਲਾਈਆਂ, ਬੋਰਡ ਵੀ ਠੀਕ ਲਾਇਆ ਜੀ, ਆਪਾਂ ਆਹ ਕੰਮ ਕੀਤੇ, ਠੀਕ ਹੈ, ਜੋ ਕੀਤਾ ਵਧੀਆ ਕੀਤਾ, ਪਰ ਲੋਕਾਂ ਨੂੰ ਜੋ ਗਰਾਊਂਡ ਪੱਧਰ 'ਤੇ ਸਹੂਲਤਾਂ ਵਾ ਜੀ, ਉਹ ਬਿਲਕੁਲ ਨਹੀਂ ਮਿਲਦੀ ਪਈਆਂ। ਹੱਥ ਬੰਨ੍ਹ ਕੇ ਪ੍ਰਸ਼ਾਸਨ ਕੋਈ ਸੁਣਦਾ ਪਿਆ, ਕੋਈ ਉੱਤੇ ਕੋਈ ਇਹਨਾਂ ਦਾ ਕੋਈ ਹੈਗਾ ਕੋਆਰਡੀਨੇਟਰ ਜੋ ਵੀ ਹੈ ਸਿਸਟਮ 'ਚ, ਉਹ ਗੱਲ ਨੂੰ ਸੁਣੇ, ਸਮਝੇ ਅਤੇ ਲੋਕਾਂ ਦੀਆਂ ਆਹ ਛੋਟੀ ਛੋਟੀ ਮੁਸੀਬਤਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇ। ਹੁਣ ਵੇਖੋ ਜੀ, ਇੱਥੋਂ ਜਾ ਕੇ ਫਿਰ ਪਠਾਨਕੋਟ ਜਾ ਕੇ ਮੱਥਾ ਮਾਰੀਏ, ਫਿਰ ਦਫ਼ਤਰ 'ਚ ਰੁਲੀਏ, ਅਤੇ ਸਕੀਮਾਂ ਦਾ ਕੀ ਫਾਇਦਾ? ਇੰਨੇ ਕਰੋੜਾਂ ਰੁਪਏ ਲਾ ਕੇ ਵੀ ਜ਼ੀਰੋ ਪਰ ਜ਼ੀਰੋ ਦਾ ਜ਼ੀਰੋ ਰਿਜ਼ਲਟ ਹੈ, ਅਤੇ ਫਿਰ ਬਾਊ ਜੀ ਆਹ ਸਕੀਮਾਂ ਦਾ ਕੋਈ ਫਾਇਦਾ ਨਹੀਂ ਹੈਗਾ। ਅਤੇ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਆਹ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਇਆ ਜਾਏ। ਅਤੇ ਬਸ ਇੰਨਾ ਹੀ ਕਹਿਣਾ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ये मैंने बच्चे का जन्म सर्टिफिकेट बनवाया है, ऑनलाइन बुकिंग कराई मैंने, दस छिहत्तर नंबर है। उस पर मतलब मुझे मैसेज आया कि भाई नौ तारीख को तुम्हारे पास बंदा आएगा और वो तुम्हें डॉक्यूमेंट बना के देके जाएगा। दस तारीख को, नौ तारीख को बंदा आया, डॉक्यूमेंट बनाए उसने मेरे साथ, उन्होंने मतलब दो सौ अस्सी रुपया चार्ज लिया, एक सौ बीस रुपया लिया उन्होंने फीस चार्ज और एक सौ साठ रुपया लिया उन्होंने रोड सर्विस चार्ज का। आगे मेरे घर सारे डॉक्यूमेंट ले गए, मैंने बना के गया। हूँ कल बच्चे का जन्म सर्टिफिकेट आया, उसमें बच्चे का नाम ही नहीं। जिस बच्चे का मैंने जन्म सर्टिफिकेट बनाया उस बच्चे का उसमें नाम ही नहीं। ये मान सरकार का ये मान सरकार ने ਦਿੱਤਾ कि भाई तुम्हारी सुविधा वास्ते हेल्पलाइन नंबर है ये, तुम्हारे घर बैठे ये सेवाएं यहीं देंगे। तो मैंने उसी सेवा का फ़ायदा उठाते हुए मैंने ये फ़ोन किया। उन्होंने मुझे बाकायदा नंबर ਦਿੱਤਾ। दलीप कुमार नाम का बंदा आया, उसका फ़ोन नंबर मेरे पास है। मैंने उन्हें फ़ोन किया, वो मैंने कहता कि भाई तुम पठानकोट जाओ और वहाँ जाके डॉक्यूमेंट दो उन्हें जाके। मैं तो एक छोटा सा दुकानदार बंदा हूँ, मतलब मैं ਕਿੱਥੋਂ ਜਾਵਾਂਗਾ? मैं बुजुर्ग बंदा हूँ, मेरी साठ साल मेरी उम्र हो चली है। मान सरकार ने ये सुविधा दी है कि भाई घर बैठे तुम्हारे काम होंगे और पैसा कोई नहीं लगना। मैंने फीस भी दी है, एक सौ साठ रुपये मैंने रोड सर्विस चार्जिंग कर दिया बंदे को। खर्चा होगा जी, पहले खर्चा तो होना ही होना। देखो जी, टेम्पू वाला बीस रुपये जान के लेगा, बीस रुपये आन के लेगा। मैं अपनी दुकान की झाड़ी तोड़ूंगा, छोटी सी मेरी चाय की दुकान है।
क्या मांग करते हो?
मैं ये मांग करता हूँ कि भाई ये या तो सुविधा बंद कर दी जाए या इसे चलाया जाए तो सही ढंग से चलाया जाए, और नहीं तो इस सुविधा को मान सरकार से मेरी प्रार्थना विनती है हाथ जोड़ के कि भाई इस सुविधा को बंद कर दो।
सही
जो जो।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।